Mukh Mantri ਆਏ ਦਿਨ ਸੋਨੀ ਮਾਨ ਦੇ ਨਾਲ ਆਪਣੀ ਵੀਡੀਓਜ਼ ਨੂੰ ਲੈ ਕੇ ਚਰਚਾ ਵਿੱਚ ਰਹਿੰਦਾ ਹੈ। ਧਮਕ ਬੇਸ ਗਾਣੇ ਤੋਂ ਬਾਅਦ ਹਾਲ ਹੀ 'ਚ Mukh Mantri ਦਾ ਸ਼ਬਦ ਆਇਆ ਸੀ ਖਾਲਸੇ ਦੀ ਕਾਰ। ਪਰ ਜਿੱਥੇ ਗੱਲ ਆਉਂਦੀ ਹੈ Mukh Mantri ਦੀ ਪੜ੍ਹਾਈ ਦੀ, Mukh Mantri 12ਵੀਂ ਜਮਾਤ ਦਾ ਸਟੂਡੈਂਟ ਹੈ ਤੇ ਉਸਦੇ ਪੇਪਰ ਚੱਲ ਰਹੇ ਨੇ। ਇੱਕ ਵੀਡੀਓ ਜੋ ਸਾਹਮਣੇ ਆ ਰਹੀ ਹੈ, ਉਸ ਤੋਂ ਇਹ ਪਤਾ ਲੱਗ ਰਿਹਾ ਹੈ ਕਿ Mukh Mantri ਦਾ ਪੰਜਾਬੀ ਦਾ ਪੇਪਰ ਸੀ ਤੇ ਸੋਨੀ ਮਾਨ ਨੇ ਪੁੱਛਿਆ ਕਿ Mukh Mantri, ਤੁਹਾਡਾ ਪੇਪਰ ਕਿਵੇਂ ਦਾ ਹੋਇਆ? ਅੱਗੋਂ Mukh Mantri ਨੇ ਗੁੱਸੇ ਦੇ ਵਿੱਚ ਕੀ ਜਵਾਬ ਦਿੱਤਾ ਹੈ, ਤੁਸੀਂ Mukh Mantri ਦੀ ਜ਼ੁਬਾਨੀ ਸੁਣੋ।
ਮੰਤਰੀ, ਪੇਪਰ ਕਿਵੇਂ ਦਾ ਹੋਇਆ ਤੁਹਾਡਾ ਅੱਜ ਪੰਜਾਬੀ ਦਾ?
ਹਾਂਜੀ। ਮਾਸਾ ਵੀ ਨੀ ਜਮਾ ਵਧੀਆ ਆ, ਪਤਾ ਫਲੈਂਗ ਬਹੁਤ ਆਈ ਸੀ।
ਓ, ਤੇ ਤੂੰ ਤਿਆਰੀ ਕਰਕੇ ਜਾਣਾ ਸੀ।
ਮਾਸਾ ਵੀ ਨੀ ਨਕਲ ਵੱਜੀ।
ਕੋਈ ਨਾ ਪੁੱਤਰ, ਅਗਲਾ ਪੇਪਰ ਵਧੀਆ ਕਰਾਂ।
ਤੇ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ Mukh Mantri ਦਾ ਪੰਜਾਬੀ ਦਾ ਪੇਪਰ ਬਿਲਕੁਲ ਵੀ ਸਹੀ ਨਹੀਂ ਹੋਇਆ, ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਸਕੂਲ ਦੇ ਵਿੱਚ ਚੈਕਿੰਗ ਟੀਮ ਪਹੁੰਚ ਗਈ ਸੀ, ਜਿਸ ਦੇ ਕਾਰਨ ਉਸ ਦਾ ਪੇਪਰ ਬਿਲਕੁਲ ਵੀ ਚੰਗਾ ਨਹੀਂ ਹੋਇਆ ਤੇ Mukh Mantri ਲੱਗਦਾ ਹੈ ਕਿ ਤਿਆਰੀ ਕਰਕੇ ਨਹੀਂ ਸੀ ਗਿਆ। ਵੀਡੀਓ ਦੇਖਣ ਤੋਂ ਬਾਅਦ ਇੰਜ ਲੱਗ ਰਿਹਾ ਹੈ ਕਿ Mukh Mantri ਦੀ ਪੜ੍ਹਾਈ ਤੇ ਵੀ ਗਲਤ ਪ੍ਰਭਾਵ ਪੈ ਰਿਹਾ ਹੈ। ਹੁਣ Mukh Mantri ਦੇ ਬਾਕੀ ਦੇ ਪੇਪਰਸ ਕਿਵੇਂ ਦੇ ਹੋਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।